ਜਿੰਦਾਬਾਦ! ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ! ਬੀਬੀ ਜਤਿੰਦਰ ਕੌਰ ਜਿੰਦਾਬਾਦ! ਬੀਬੀ ਜਤਿੰਦਰ ਕੌਰ ਜਿੰਦਾਬਾਦ!
ਪਿੰਡ ਚਾਕਾਵਾਲੀ ਤੇ ਸਰਪੰਚ ਬਲਵਿੰਦਰ ਸਿੰਘ ਦੇ ਘਰ ਅੱਜ ਜਿਹੜਾ ਵਾ ਕਾਂਗਰਸ ਪਾਰਟੀ ਵੱਲੋਂ ਸਾਰੇ ਪਿੰਡ ਦਾ ਇਕੱਠ ਕੀਤਾ ਗਿਆ ਤੇ ਇੱਥੇ ਤੁਸੀਂ ਵੇਖ ਹੀ ਲਿਆ ਵੀ ਇਹੋ ਜਿਹੇ ਇਕੱਠ ਹੋਰ ਪਾਰਟੀਆਂ ਕੋਲ ਨਹੀਂ ਹੋ ਰਹੇ ਤੇ ਪਾਰਟੀ ਦੇ ਨਾਲ ਲੋਕ ਜੁੜੇ ਨੇ। ਭਾਵੇਂ ਜੋ ਮਰਜ਼ੀ ਅਕਾਲੀ ਜਾਂਦੇ, ਅਸੀਂ ਉਹਨੂੰ ਪਾ ਦੇਣੀਆਂ, ਉਹਨੂੰ ਪਾ ਦੇਣੀਆਂ, ਪਰ ਸੁਖਜਿੰਦਰ ਸਿੰਘ ਰੰਧਾਵੇ ਨੂੰ ਕੋਈ ਨਹੀਂ ਹਰਾ ਸਕਦਾ।
ਕੀ ਲੱਗਦਾ ਕਿ ਅਹ, ਜਿਹੜਾ ਸੀਐਮ ਦਾ ਸੁਪਨਾ ਹੈਗਾ ਵਾ ਸੁਖਜਿੰਦਰ ਸਿੰਘ ਰੰਧਾਵਾ ਦਾ ਪੂਰਾ ਹੋਵੇਗਾ?
ਮੇਰੇ ਨਾਲ ਸ਼ਰਤ ਲਾ ਲੇ ਕੋਈ ਭਾਜੀ, ਜ਼ਰੂਰ ਪੂਰਾ ਹੋਣਾ ਭਾਜੀ। ਛੇ ਸਿਕਸਰ ਮਾਰਨ ਜਾ ਰਿਹਾ ਜੀ ਸੁਖਜਿੰਦਰ ਸਿੰਘ ਰੰਧਾਵਾ। ਪੰਜ ਵਾਰੀ ਅਸੀਂ ਅੱਗੇ ਜਿੱਤੇ ਆ, ਛੇਵੀਂ ਵਾਰੀ ਇਹ ਆ। ਜੇ ਛੇਵੀਂ ਵਾਰੀ ਅਸੀਂ ਪੱਕਾ ਐਰਕਾਂ ਵੀ ਅਸੀਂ ਜਿੱਤ ਜਾਣਾ।
ਤੇ ਕਿੰਨੀ ਵੱਡੀ ਲੀਡ ਦੇ ਨਾਲ ਜਿਹੜਾ ਵਾ ਜਿੱਤ ਹਾਸਲ ਕਰ ਸਕਦੇ ਨੇ?
ਲੀਡ ਪਤਾ ਨਹੀਂ ਕਿੰਨੀ ਹੋਊਗੀ, ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ, ਕਿਉਂਕਿ ਇਹ ਤੇ ਪ੍ਰੈਸ ਰਿਪੋਰਟਰ ਤੁਹਾਨੂੰ ਪਤਾ ਹੀ ਹੋਣਾ ਕੀ ਚੱਲ ਰਿਹਾ। ਬਾਕੀ ਜਿੱਤ ਸਾਡੀ ਆ, ਪੱਕੀ ਆ, ਇੰਨਾ ਵਿਸ਼ਵਾਸ ਆ ਸਾਨੂੰ।
ਤੇ ਭਾਈ ਦੱਸ ਦਿਓ ਕੀ ਨਾਮ ਜੀ ਆਪਣਾ?
ਮੇਰਾ ਨਾਮ ਵਾਰਸ ਮਸੀਹ ਹੈ ਜੀ, ਪੰਜਾਬ ਦਾ ਓਬੀਸੀ ਦਾ ਸੈਕਟਰੀ ਹਾਂ ਮੈਂ।
ਕੀ ਕਹਿਣਾ ਚਾਹੁੰਦੇ ਹੋ, ਅੱਜ ਸੁਖਜਿੰਦਰ ਸਿੰਘ ਰੰਧਾਵਾ ਤੁਹਾਡੇ ਜਿਹੜੇ ਆਏ ਨੇ ਤੇ ਕਿਵੇਂ ਦਾ ਫਤਵਾ ਜਿਹੜਾ ਵਾ ਤੁਹਾਡੇ ਤੋਂ ਮਹਿਸੂਸ ਕਰਦੇ ਹੋ?
ਸੁਖਜਿੰਦਰ ਸਿੰਘ ਰੰਧਾਵਾ ਜੀ ਬਹੁਤ ਵਧੀਆ ਲੀਡਰ ਨੇ। ਇਹ ਪਹਿਲਾਂ ਨਾਲੋਂ ਵਧੀਆ ਤਰੀਕੇ ਦੇ ਨਾਲ ਲੋਕ ਇਹਨਾਂ ਨਾਲ ਵਿਚਰ ਰਹੇ ਨੇ, ਲੋਕੀ ਕੰਮ ਕਢਾਉਂਦੇ ਨੇ। ਸਰਕਾਰ ਭਾਵੇਂ ਆਮ ਆਦਮੀ ਪਾਰਟੀ ਦੀ ਸੀ, ਪਰ ਲੋਕ ਜਿਹੜੇ ਆ ਕੰਮ ਇਹਨਾਂ ਕੋਲ ਲੈਂਦੇ ਨੇ, ਲੋਕਾਂ ਦੇ ਕੰਮ ਕਰਦੇ ਵੀ ਨੇ। ਜਤਿੰਦਰ ਕੌਰ ਰੰਧਾਵਾ ਮੈਡਮ ਬਹੁਤ ਹੀ ਵਧੀਆ ਲੀਡ ਦੇ ਨਾਲ ਜਿੱਤਣਗੇ। ਉਹਦਾ ਇੱਕ ਵੱਡਾ ਕਾਰਨ, ਪੰਜਾਬ ਦੇ ਵਿੱਚ ਚਾਰੇ ਸੀਟਾਂ ਇਹਨਾਂ ਨੇ ਹਾਰਨੀਆਂ ਨੇ, ਆਮ ਆਦਮੀ ਪਾਰਟੀ ਨੇ, ਕਾਂਗਰਸ ਨੇ ਜਿੱਤਣੀਆਂ ਨੇ। ਉਹਦਾ ਵੱਡਾ ਇੱਕ ਕਾਰਨ ਕਿਸਾਨੀ ਮੰਦੀ ਹਾਲਤ ਹੋਈ ਆ। ਨੱਬੇ ਤੋਂ ਪਚਾਨਵੇਂ ਲੱਖ ਏਕੜ ਜਿਹੜੀ ਆ ਖੇਤੀ ਹੁੰਦੀ ਆ ਪੰਜਾਬ ਦੇ ਵਿੱਚ, ਨੱਬੇ ਤੋਂ ਪਚਾਨਵੇਂ ਲੱਖ। ਮੰਨ ਲਓ ਪੰਜ ਲੱਖ ਲਾ ਲਓ ਵੀ ਸਬਜ਼ੀਆਂ ਦੂਜੀਆਂ ਤੀਜੀਆਂ ਬੀਜੀਆਂ ਜਾਂਦੀਆਂ ਹੋਣਗੀਆਂ। ਨੱਬੇ ਲੱਖ ਏਕੜ ਜਿਹੜੀ ਆ, ਇੱਕ ਕਿਸਾਨ ਨੂੰ ਇੱਕ ਕਿੱਲੇ 'ਚੋਂ ਪੰਜ ਹਜ਼ਾਰ ਵੀ ਘਾਟਾ ਪਿਆ ਹੋਵੇ ਨਾ, ਬਲਕਿ ਵੱਧ ਪਿਆ ਵਾ, ਪੰਜ ਹਜ਼ਾਰ ਵੀ ਘਾਟਾ ਪਿਆ ਹੋਵੇ ਤੇ ਉਹਨੂੰ ਗੁਣਾ ਕਰੀਏ ਨਾ ਤੇ ਪੰਤਾਲੀ ਹਜ਼ਾਰ ਕਰੋੜ ਰੁਪਈਏ ਦਾ ਘਾਟਾ ਕਿਸਾਨਾਂ ਨੂੰ ਪਿਆ ਵਾ। ਤੇ ਪੰਤਾਲੀ ਹਜ਼ਾਰ ਕਰੋੜ ਨਾਲ ਕੀ ਨਹੀਂ ਗਾ ਹੁੰਦਾ, ਲੋਕਾਂ ਦਾ ਲੱਕ ਟੁੱਟ ਗਿਆ ਵਾ। ਕਿਸਾਨਾਂ ਨੇ ਇਹਨਾਂ ਨੂੰ ਵੋਟਾਂ ਤੇ ਕੀ ਪਾਉਣੀਆਂ, ਇਹਨਾਂ ਨੂੰ ਘਰਾਂ ਚੋਂ ਭਜਾਉਣਾ ਵਾ। ਤੇ ਕਾਂਗਰਸ ਪਾਰਟੀ ਨੇ ਵੱਡੀ ਲੀਡਾਂ ਦੇ ਨਾਲ ਚਾਰੇ ਸੀਟਾਂ ਜਿੱਤਣੀਆਂ ਨੇ।
ਪਰ ਉਹ ਕਿਸਾਨ ਕਹਿ ਰਹੇ ਨੇ, ਕਹਿੰਦੇ ਕਿ ਇਹ ਕੰਮ ਤੇ ਬੀਜੇਪੀ ਸੈਂਟਰ ਸਰਕਾਰ ਦਾ ਵਾ, ਪਰ ਸਾਡੇ ਤੇ ਦੋਸ਼ ਲਾਏ ਜਾ ਰਹੇ ਨੇ।
ਮਹਾਰਾਜ, ਇਹ ਵੀ ਵੇਖੋ ਨਾ ਕਿ ਬੀਜੇਪੀ ਨੂੰ ਉਹ ਦੂਜੀਆਂ ਸਰਕਾਰਾਂ ਰਹੀਆਂ ਨੇ, ਟਾਈਮ ਟੂ ਟਾਈਮ ਜਾ ਕੇ ਸਾਰੇ ਪੇਪਰ ਵਰਕ ਕਰਕੇ ਤੇ ਉੱਥੇ ਦਿੱਤਾ ਜਾਂਦਾ ਕਿ ਜਗ੍ਹਾ ਖਾਲੀ ਕੀਤੀ ਜਾਏ, ਸਾਰਾ ਕੁਝ ਕੀਤਾ ਜਾਏ। ਇਹ ਕੀਤਾ ਹੀ ਕੁਛ ਨਹੀਂ, ਲਾਸਟ ਵਾਲੇ ਦਿਨਾਂ 'ਚ ਉੱਠ ਕੇ ਤੇ ਚਲ ਗਏ ਨੇ। ਉਦੋਂ ਥੋੜ੍ਹੀ ਗੱਲ ਬਣਦੀ ਹੈ, ਪਹਿਲਾਂ ਤੁਰਨਾ ਪੈਂਦਾ ਹੈ। ਬੀਜੇਪੀ ਦਾ ਕੋਈ ਉਹਨਾਂ ਕਸੂਰ ਹੈਗਾ ਵਾ, ਪਰ ਸਭ ਤੋਂ ਵੱਡਾ ਕਸੂਰ ਪੰਜਾਬ ਸਰਕਾਰ ਦਾ ਵਾ।
ਸਾਡੇ ਪਿੰਡ ਦੇ ਜਿੰਨੀਆਂ ਵੋਟਾਂ ਨੇ, ਦਸ ਵੀਹ ਵੋਟਾਂ ਭਾਵੇਂ ਦੂਜੀ ਪਾਰਟੀ ਨੂੰ ਚਲ ਜਾਣ, ਤੇ ਸਾਰੀ ਵੋਟ ਕਾਂਗਰਸ ਨੂੰ ਪਏਗੀ।
ਪਿਆਰ ਵੀ ਕਾਫੀ ਹੈ ਤੁਹਾਡਾ ਉਹਨਾਂ ਨਾਲ।
ਪਿਆਰ ਫਿਰ ਪਿੱਛੇ ਤੋਂ ਤੁਰੇ ਆਉਂਦੇ, ਸੱਠ ਸੱਤਰ ਸਾਲ ਹੋ ਚੱਲੇ।
ਜੀ, ਕੀ ਮੈਸੇਜ ਦੇਣਾ ਚਾਹੁੰਦੇ ਹੋ ਵੋਟਰਾਂ ਨੂੰ?
ਵੋਟਰਾਂ ਨੂੰ ਇਹੋ ਜਿਹਾ ਵੀ ਉਹ ਕਾਂਗਰਸ ਨੂੰ ਜਿਤਾਉਣਾ ਚਾਹੁੰਦੇ ਆ ਤੇ ਜਿਤਾਉਣਗੇ ਵੀ। ਸਾਂਝਾ ਹੈ। ਅੱਜ ਤੱਕ ਜਦੋਂ ਦੇ ਅਸੀਂ ਵੋਟਾਂ ਲੱਗੇ ਪਾਉਣ, ਉਦੋਂ ਦਾ ਜਦੋਂ ਦਾ ਬਣਿਆ, ਅੱਜ ਤੱਕ ਕੋਠੇ ਦਾ ਬੂਥ ਨਹੀਂ ਕਦੀ ਹਰਿਆ, ਭਾਵੇਂ ਪੰਜਾਹਾਂ ਤੇ ਨਹੀਂ ਤੇ ਡੇਢ ਦੋ ਸੌ ਵੋਟ ਤੋਂ ਘੱਟ ਕਦੀ।